ਨਾਕੇ ਤੇ ਭਿ + ੜੇ ਪੁਲਿਸ ਮੁਲਾਜ਼ਮ ਤੇ ਮੋਟਰਸਾਈਕਲ ਸਵਾਰ। ਮੁਲਾਜ਼ਮ ਦੀ ਵਰਦੀ ਨੂੰ ਹੱਥ ਪਾ ਕੇ ਪਾੜ ਦਿੱਤੀ ਵਰਦੀ। ਵੇਖੋ ਮੌਕੇ ਤੇ ਕੀ ਬਣਿਆ ਮਾਹੌਲ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਲੋਕਾਂ ਦੇ ਇੰਨੇ ਹੌਸਲੇ ਜਿਹੜੇ ਨੇ ਬੁਲੰਦ ਹੋ ਗਏ ਨੇ ਕਿ ਹੁਣ ਤਾਂ ਲੋਕਾਂ ਦੀ ਸੁਰੱਖਿਆ ਕਰਨ ਵਾਲੇ ਪੁਲਿਸ ਦੇ ਨਾਲ ਹੀ ਹੱਥੋਂ ਪਾਈ ਹੋਣ ਲੱਗੇ ਨੇ। ਜੀ ਹਾਂ, ਦੱਸ ਦਈਏ ਕਿ ਹੁਣ ਲੋਕਾਂ ਦੀ ਸੁਰੱਖਿਆ ਕਰਨ ਵਾਲੇ ਪੁਲਿਸ ਦੇ ਉੱਤੇ ਜੋ ਹੈ ਖੁਦ ਹਮਲੇ ਇਹਨਾਂ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਜ਼ਾ ਮਾਮਲਾ ਇਹ ਫਿਰੋਜ਼ਪੁਰ ਦੇ ਬਾਂਸੀ ਗੇਟ ਤੋਂ ਸਾਹਮਣੇ ਆਇਆ ਹੈ, ਜਿੱਥੇ ਨਾਕੇ ਦੇ ਦੌਰਾਨ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਬਦਸਲੂਕੀ ਕੀਤੀ ਗਈ, ਮੁਲਾਜ਼ਮਾਂ ਦੇ ਨਾਲ ਹੱਥੋਂ-ਪਾਈ ਕੀਤੀ ਗਈ। ਇੰਨਾ ਹੀ ਨਹੀਂ ਬਲਕਿ ਇੱਕ ਮੁਲਾਜ਼ਮ ਦੀ ਵਰਦੀ ਤੱਕ ਪਾੜ ਦਿੱਤੀ, ਜਿਸ ਤੋਂ ਬਾਅਦ ਮੋਟਰਸਾਈਕਲ ਸਵਾਰਾਂ ਨੂੰ ਥਾਣਾ ਸਿਟੀ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਜਦੋਂ ਇਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ ਸੀ, ਉਸ ਸਮੇਂ ਇੱਕ ਪੁਲਿਸ ਮੁਲਾਜ਼ਮ ਦੀ ਪੱਗ ਵੀ ਜਿਹੜੀ ਹੈ ਸਿਰ ਤੋਂ ਲਹਿ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਗੱਡੀ ਦੇ ਵਿੱਚ ਜਿਹੜਾ ਬਿਠਾਇਆ ਗਿਆ। ਇੱਥੇ ਪੁਲਿਸ ਦੇ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਬਾਂਸੀ ਗੇਟ ਵਿਖੇ ਪੁਲਿਸ ਮੁਲਾਜ਼ਮਾਂ ਨੇ ਨਾਕਾ ਲਾਇਆ ਸੀ। ਇੱਥੇ ਮੋਟਰਸਾਈਕਲ ਸਵਾਰਾਂ ਨੂੰ ਰੋਕਿਆ, ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਮੁਲਾਜ਼ਮਾਂ ਦੇ ਨਾਲ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ, ਵਰਦੀ ਨੂੰ ਹੱਥ ਪਾਇਆ ਗਿਆ, ਵਰਦੀ ਤੱਕ ਪਾੜ ਦਿੱਤੀ ਗਈ, ਜਿਨ੍ਹਾਂ ਦੇ ਖਿਲਾਫ ਪਰਚਾ ਜਿਹੜਾ ਦਰਜ ਕੀਤਾ ਗਿਆ। ਸੋ ਮੌਕੇ ਤੇ ਇੱਕ ਵਾਰ ਕੀ ਮਾਹੌਲ ਬਣਦਾ, ਉਸ ਤੋਂ ਬਾਅਦ ਪੁਲਿਸ ਦਾ ਕੀ ਬਿਆਨ ਸਾਹਮਣੇ ਆਇਆ, ਤੁਸੀਂ ਖੁਦ ਦੇਖੋ।
ਇਹ ਜੀ ਆ ਰਹੇ ਜੀ ਇੱਧਰੋਂ ਬੱਸ ਪਾਸੋਂ ਆ ਰਹੇ ਜੀ ਆਪਣੇ। ਅਸੀਂ ਹੱਥ ਦਿੱਤਾ ਜੀ ਇਹਨਾਂ ਨੂੰ ਤੇ ਰੁਕੇ ਨੇ। ਰੁਕ ਕੇ ਜੀ ਕਹਿੰਦੇ, ਹਾਂ ਦੱਸੋ, ਤੁਸੀਂ ਇੱਥੇ ਕਿਹਨੂੰ ਪੁੱਛ ਕੇ ਨਾਕਾ ਲਾਇਆ? ਤੁਸੀਂ ਨਾਕਾ ਲਾ ਹੀ ਨਹੀਂ ਸਕਦੇ। ਹਾਂ, ਤੇ ਸ਼ਰਾਬ ਨਾਲ ਰੱਜੇ ਜੀ, ਦਾਰੂ ਇਹਨਾਂ ਪੀਤੀ ਹੋਈ ਏ। ਅਸੀਂ ਰੋਕਿਆ, ਦਾਰੂ ਪੀਤੀ, ਪੇਪਰ ਮੰਗੇ ਨੇ, ਕਦੇ ਕੋਈ ਪੇਪਰ ਨਹੀਂ ਗਏ। ਮੋਟਰਸਾਈਕਲ ਸਾਡਾ ਤੁਸੀਂ ਘਰੇ ਛੱਡ ਕੇ ਆਓਗੇ। ਪੇਪਰ ਥੱਲੇ ਉਤਰਦਿਆਂ ਨਾਲ ਹੀ ਗਲ ਪੈ ਗਏ ਨੇ। ਪਹਿਲੋਂ ਮੇਰੇ ਗਲ ਪੈ ਨੇ, ਫਿਰ ਦੂਜੇ ਮੁਲਾਜ਼ਮ ਦੇ ਪੈ ਨੇ, ਫਿਰ ਥਾਣੇਦਾਰ ਦੇ ਗਲ ਪੈ ਗਏ ਨੇ ਜੀ। ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਕਰਦੇ ਤੇ ਇਹਨਾਂ ਦੇ ਪਰਚਾ ਹੋਣਾ ਕਰਾਉਣਾ ਚਾਹੀਦਾ ਜੀ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਸਾਡਾ ਨੁਕਸਾਨ ਹੈ ਬ- ਵਰਦੀ ਆ, ਸ਼ੋਲਡਰ ਪਾੜ ਤੇ ਵਰਦੀ ਪਾੜਤੀ ਆ, ਬਟਨ ਤੋੜਤੇ ਜੀ, ਗਲ ਪੈ ਗਏ ਜੀ, ਮੁਲਾਜ਼ਮ ਦੇ ਸੱਟ ਲਾਤੀ ਇੱਕ ਦੇ ਜੀ।
ਉੱਧਰ ਸਾਡੀ ਜਿਹੜੀ ਟ੍ਰੈਫਿਕ ਪੁਲਿਸ ਹੈ, ਏਐਸਆਈ ਗੁਰਮੀਤ ਸਿੰਘ ਦੇ ਅੰਡਰ ਉੱਥੇ ਨਾਕਾ ਲੱਗਿਆ ਹੋਇਆ ਸੀਗਾ। ਇੱਕ ਮੋਟਰਸਾਈਕਲ ਤੇ ਦੋ ਆਦਮੀ ਆਏ ਜਿਨ੍ਹਾਂ ਦੀ ਸ਼ਰਾਬ ਪੀਤੀ ਹੋਈ ਸੀਗੀ। ਉਹ ਉਹਨਾਂ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਆਪਸ ਵਿੱਚ ਦੀ ਉਹਨੇ ਪੁਲਿਸ ਦੇ ਖਿਲਾਫ ਜਾਂ ਜੋ ਵੀ ਉੱਥੇ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਇਹਨਾਂ ਦਾ ਆਪਸ ਵਿੱਚ ਦੀ ਝਗੜਾ ਵੀ ਹੋਇਆ ਪੁਲਿਸ ਵਾਲਿਆਂ ਨਾਲ। ਹੁਣ ਅਸੀਂ ਜੋ ਉਹਨਾਂ ਨੇ ਗਲਤ ਕਾਰਵਾਈ ਕੀਤੀ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ, ਉਸ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਸਰ, ਇਹ ਵੀ ਦੱਸਿਆ ਜਾ ਰਿਹਾ ਕਿ ਅ, ਮੁਲਾਜ਼ਮਾਂ ਦੀ ਜਿਹੜੀ ਵਰਦੀ ਤੱਕ ਵੀ ਜਿਹੜੀ ਉਹ ਪਾੜੀ ਗਈ।
ਹਾਂ, ਇੱਕ ਇੱਕ ਮੁਲਾਜ਼ਮ ਦੀ ਸਾਡੇ ਦੀ ਜਿਹੜਾ ਥੋੜੀ ਵਰਦੀ ਫੱਟੀ ਹੈ।
ਤਾਂ ਅੱਗੇ ਕੀ ਕਾਰਵਾਈ ਹੈ?
ਅੱਗੇ ਮੁਕੱਦਮਾ ਦਰਜ ਕੀਤਾ ਜਾ ਰਿਹਾ।